ਜਿਹੜਾ ਪਤੰਗ ਉਡਾਉਂਦਾ ਵੀ ਫੜਿਆ ਗਿਆ, ਚਾਹੇ ਉਹ ਜੁਵਨਾਈਲ ਹੈ, ਚਾਹੇ ਉਹ ਵੱਡਾ ਵਾ, ਉਹਨੂੰ ਵੀ ਪੰਜ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਈਏ ਦਾ ਜੁਰਮਾਨਾ ਵਾ। ਕਿਉਂਕਿ ਇਹ ਕਾਨੂੰਨ ਪਿੱਛੇ ਜੀ ਜਿਹੜਾ ਵਾ ਉਹ ਡੀ ਸੀ ਸਾਹਿਬ ਵੱਲੋਂ ਮੀਟਿੰਗ ਕਰਕੇ ਵੀ ਅ, ਇਹਦੇ ਬਾਰੇ ਅ, ਦੱਸਿਆ ਗਿਆ ਸੀ ਔਰ ਵੱਖ-ਵੱਖ ਮਹਿਕਮੇ ਜਿੱਦਾਂ ਈਓ ਹੋ ਗਿਆ, ਪੀ ਡਬਲਿਊ ਡੀ ਦੇ ਅਫਸਰ ਹੋ ਗਏ, ਹੋਰ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਫਸਰ ਨੇ ਉਹ ਵੀ ਆਪਣੀਆਂ ਟੀਮਾਂ ਬਣਾ ਕੇ ਰੇਡ ਕਰਨਗੇ। ਔਰ ਮੈਂ ਜਿਹੜੇ ਬੱਚੇ ਟਿਊਸ਼ਨ ਤੇ ਜਾਂਦੇ ਨੇ, ਕਿਉਂਕਿ ਗਲੇ ਨੰਗੇ ਹੁੰਦੇ ਨੇ, ਡੋਰ ਬੜੀ ਤਿੱਖੀ ਔਰ ਮਜ਼ਬੂਤ ਆ, ਉਹਦੇ ਨਾਲ ਕਾਫੀ ਨੁਕਸਾਨ ਹੋ ਸਕਦਾ। ਪਿੱਛੇ ਜੀ ਵੀ ਕਾਫੀ ਸਾਡੇ ਗੁਰਦਾਸਪੁਰ ਦੇ ਵਿੱਚ ਹੀ ਨੁਕਸਾਨ ਹੋਏ ਆ। ਮੈਂ Inspector Kapil Kaushal, C I A incharge Gurdaspur ਹਾਂ। ਡੀ ਸੀ ਸਾਹਿਬ ਅਤੇ ਸਾਡੇ ਐਸ ਐਸ ਪੀ ਸਾਹਿਬ ਦਿਆਮਾ ਹਰੀਸ਼ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੱਛੇ ਜੀ ਵੀ ਸਾਢੇ ਸੱਤ ਸੌ ਗੱਡੂ ਦੀ ਆਪਾਂ ਰਿਕਵਰੀ ਕੀਤੀ ਗੀਤਾ ਭਵਨ ਰੋਡ ਅਤੇ ਝੂਲਾ ਮਹਿਲ ਤੋਂ। ਮੈਂ ਬੱਚਿਆਂ ਦੇ ਮਾਂ ਪਿਓ ਨੂੰ ਇਹ ਕਹਿਣਾ ਚਾਹੁੰਦਾ, ਬੱਚੇ ਤੇ ਨਾਦਾਨ ਹੁੰਦੇ ਨੇ, ਇਹਨਾਂ ਨੂੰ ਇਸ ਬਾਰੇ ਨਹੀਂ ਜ਼ਿਆਦਾ ਨੌਲੇਜ, ਪਰ ਹੁਣ ਕਾਨੂੰਨ ਬੜੇ ਸਖਤ ਹੋ ਗਏ ਆ। ਜਿਹੜਾ ਪਤੰਗ ਉਡਾਉਂਦਾ ਵੀ ਫੜਿਆ ਗਿਆ, ਚਾਹੇ ਉਹ ਜੁਵਨਾਈਲ ਹੈ, ਚਾਹੇ ਉਹ ਵੱਡਾ ਵਾ, ਉਹਨੂੰ ਵੀ ਪੰਜ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਈਏ ਦਾ ਜੁਰਮਾਨਾ ਵਾ। ਕਿਉਂਕਿ ਇਹ ਕਾਨੂੰਨ ਪਿੱਛੇ ਜੀ ਜਿਹੜਾ ਵਾ ਉਹ ਡੀ ਸੀ ਸਾਹਿਬ ਵੱਲੋਂ ਮੀਟਿੰਗ ਕਰਕੇ ਵੀ ਅ, ਇਹਦੇ ਬਾਰੇ ਅ, ਦੱਸਿਆ ਗਿਆ ਸੀ ਔਰ ਵੱਖ-ਵੱਖ ਮਹਿਕਮੇ ਜਿੱਦਾਂ ਈਓ ਹੋ ਗਿਆ, ਪੀ ਡਬਲਿਊ ਡੀ ਦੇ ਅਫਸਰ ਹੋ ਗਏ, ਹੋਰ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਫਸਰ ਨੇ ਉਹ ਵੀ ਆਪਣੀਆਂ ਟੀਮਾਂ ਬਣਾ ਕੇ ਰੇਡ ਕਰਨਗੇ। ਔਰ ਮੈਂ ਅ, ਇਹ ਦੱਸਣਾ ਚਾਹੁੰਦਾ ਵਾਂ ਵੀ ਮਾਂ ਪਿਓ ਨੂੰ ਵੀ ਬੱਚਿਆਂ ਨੂੰ ਨਾ ਇਹ ਚੀਜ਼ਾਂ ਲਿਆ ਕੇ ਦੇਣ, ਕਿਉਂਕਿ ਇਹਦੇ ਨਾਲ ਪਸ਼ੂ ਪੰਛੀਆਂ ਦਾ, ਇਨਸਾਨਾਂ ਦਾ ਔਰ ਆਹ ਜਿਹੜੇ ਬੱਚੇ ਟਿਊਸ਼ਨ ਤੇ ਜਾਂਦੇ ਨੇ, ਕਿਉਂਕਿ ਗਲੇ ਨੰਗੇ ਹੁੰਦੇ ਨੇ, ਡੋਰ ਬੜੀ ਤਿੱਖੀ ਔਰ ਮਜ਼ਬੂਤ ਆ, ਉਹਦੇ ਨਾਲ ਕਾਫੀ ਨੁਕਸਾਨ ਹੋ ਸਕਦਾ। ਪਿੱਛੇ ਜੀ ਵੀ ਕਾਫੀ ਸਾਡੇ ਗੁਰਦਾਸਪੁਰ ਦੇ ਵਿੱਚ ਹੀ ਨੁਕਸਾਨ ਹੋਏ ਆ। ਮੈਂ ਅ, ਇਹੋ ਕਹਿਣਾ ਚਾਹੁੰਦਾ ਵੀ ਅ, ਗੱਟੂ ਡੋਰ ਆ ਜਿਹੜੀ ਚਾਈਨਾ ਦੀ, ਇਹਨੂੰ ਨਾ ਵਰਤਿਆ ਜਾਵੇ। ਪਹਿਲੀਆਂ ਜਿਹੜੀਆਂ ਡੋਰਾਂ ਸੀ, ਅਜੇ ਵੀ ਉਹ ਬਾਜ਼ਾਰ ਦੇ ਵਿੱਚ ਅਵੇਲੇਬਲ ਨੇ, ਉਹਨਾਂ ਨੂੰ ਲਿਆ ਜਾਵੇ ਔਰ ਉਹਨਾਂ ਤੋਂ ਅ, ਜਿਹੜੀ ਪਤੰਗਬਾਜ਼ੀ ਦਾ ਸ਼ੌਂਕ ਆ ਪੂਰਾ ਕੀਤਾ ਜਾਵੇ। ਅਗਰ ਕੱਲ੍ਹ ਨੂੰ ਕੋਈ ਇਸਤੇਮਾਲ ਕਰਦਾ ਬੰਦਾ ਫੜਿਆ ਗਿਆ, ਚਾਹੇ ਉਹ ਪਤੰਗ ਉਡਾਉਂਦਾ ਫੜਿਆ ਗਿਆ, ਚਾਹੇ ਉਹ ਵੇਚਦਾ ਫੜਿਆ ਗਿਆ, ਚਾਹੇ ਉਹ ਜਿਹਨੇ ਸਟੋਰ ਕੀਤੀ ਹੈ, ਜਿਹੜਾ ਮਰਜ਼ੀ ਹੋਏ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।